ਹਮ। ਸਤਿ ਸ਼੍ਰੀ ਅਕਾਲ ਭੂਆ ਜੀ। ਹਾਂਜੀ ਹਾਂਜੀ, ਹੋਰ ਘਰ ਪਰਿਵਾਰ ਕਿਵੇਂ ਆ?
ਲੱਗਦੀ ਆ ਵੀ ਮੈਂ ਭੂਆ ਵਾਲੀ।
ਹੂੰ, ਅੱਛਾ ਆ ਰਹੇ ਹੋ? ਠੀਕ ਹੈ, ਕੋਈ ਗੱਲ ਨਹੀਂ, ਆ ਜਾਓ। ਲੈ ਭੂਆ ਤਾਂ ਬਾਹਲੀ ਪੱਕੀ ਕਾਹਲੀ ਆ, ਦੱਸਾਂ ਜਾ ਕੇ ਮੈਂ। ਮਨਜੀਤ, ਭੂਆ ਜੀ ਦਾ ਫੋਨ ਆਇਆ ਸੀ, ਠੇਕਾ ਲੈਣ ਆ ਰਹੇ ਆ।
ਕੱਲ ਕੀਤਾ ਸੀ ਫੋਨ?
ਆ ਬਸ ਹੁਣੀ ਆਇਆ ਸੀ, ਦਸ ਪੰਦਰਾਂ ਮਿੰਟ ਹੋ ਗਏ।
ਭੂਆ ਨੂੰ ਜ਼ਿਆਦਾ ਕਾਹਲੀ ਰਹਿੰਦੀ ਹੈ, ਉਹਨੂੰ ਪਤਾ ਨਹੀਂ ਹੈਗਾ ਮਹੀਨਾ ਪਿਆ ਜੇ ਠੇਕੇ 'ਚ, ਪਹਿਲੀ ਠੇਕੇ ਦੀ ਹੋ ਜਾਂਦੀ ਉਹਨੂੰ।
ਭੂਆ ਨੂੰ ਕੀ ਪਤਾ, ਆਂਢ ਗੁਆਂਢ ਦੱਸਦਾ ਹੋਵੇ, ਭੂਆ ਨੂੰ ਤਾਂ ਬਾਹਲੀ ਕਾਹਲੀ ਰਹਿੰਦੀ ਹੈਗੀ।
ਆਪਣੀ ਵੀ ਕਬੀਲਦਾਰੀ, ਆਪਾਂ ਨੇ ਕਿਸੇ ਦੇ ਦੇਣੇ ਨਹੀਂ ਪੈਸੇ।
ਉਹ ਤਾਂ ਹੁਣ ਤੁਸੀਂ ਭੂਆ ਜੀ ਨਾਲ ਗੱਲ ਕਰ ਲਓ ਨਾ, ਹੁਣ ਮੈਂ ਤਾਂ ਤੁਹਾਡੇ ਕੀ ਕਹਿ ਸਕਦੀ ਹਾਂ ਤੁਹਾਡੀ ਗੱਲਬਾਤ 'ਚ, ਤੁਸੀਂ ਦੇਖੋ ਹੁਣ।
ਤੇ ਭੂਆ ਦਾ ਵੀ ਰੱਸਾ ਨਿਬੇੜਨਾ ਪਊਗਾ, ਪਹਿਲੀ ਆ ਜਾਂਦੀ ਹੈ ਮਹੀਨਾ ਠੇਕਾ ਲੈਣ।
ਚਲ ਸੋ ਗੁੱਸਾ ਹੀ ਨਾ ਹੋ ਤੁਸੀਂ, ਚਲੋ ਆ ਗਈ ਤਾਂ ਤੁਸੀਂ ਮਾੜਾ ਭੂਆ ਜੀ ਨੂੰ ਬੈਠ ਕੇ ਸਮਝਾ ਦਿਓ, ਵਧੀਆ ਨਹੀਂ ਲੱਗਦਾ ਗਾ।
ਐਂ ਕਰ ਚੱਲ ਤੂੰ ਮਨਪ੍ਰੀਤ ਪਾਣੀ ਲੈ ਕੇ ਆ।
ਹੂੰ, ਕੋਈ ਗੱਲ ਨਹੀਂ, ਪਾਣੀ ਪਿਆ ਦਿੰਦੀ ਹਾਂ। ਕਿਵੇਂ ਮਾਂ?
ਠੀਕ ਆ ਪੁੱਤ, ਬਹਿ ਜਾ।
ਹੋਰ ਭੂਆ ਕਿਵੇਂ ਆਈ ਸੀ?
ਭੂਆ ਪੁੱਤ ਕਿਵੇਂ ਦੱਸਾਂ ਤੈਨੂੰ, ਠੇਕੇ ਨੂੰ ਆਈ ਸੀ।
ਹੂੰ। ਨਾ ਠੇਕਾ ਫਿਰ ਹਜੇ ਆਪਾਂ ਨੂੰ ਤਾਂ ਮਿਲਿਆ ਨਹੀਂ ਹੈਗਾ, ਉਹਨੂੰ ਕਿੱਥੋਂ ਦੇ ਦਾਂਗੇ ਆਪਾਂ, ਮੈਨੂੰ ਐਂ ਦੱਸੋ।
ਮੈਂ ਕੀ ਕਹਿ ਸਕਦੀ ਹਾਂ ਪੁੱਤ, ਮੈਂ ਤਾਂ ਬਥੇਰੀ ਸਮਝਾ ਲਈ ਵੀ ਤੂੰ ਆਪਦੇ ਭਾਈ ਕਣੀ ਵੀ ਦੇਖ, ਘਰੇ ਹਜੇ ਕਣਕ ਵੱਢੀ ਮੰਡੀ 'ਚ ਪਈ ਐ, ਤੂੜੀ ਹਜੇ ਬਣਾਉਣ ਵਾਲੀ ਪਈ ਐ। ਹਮ, ਮੈਂ ਤਾਂ ਪੁੱਤ ਬਹੁਤ ਸਮਝਾ ਲਈ, ਕੁਛ ਬਾਈ ਇਹੋ ਜਿਹਾ ਨਾਲ ਪਿਆ ਹੋਇਆ, ਪਹਿਲੀ ਤਾਂ ਵੱਲ ਦਿੰਦੇ ਨੇ।
ਨਾ ਮਾਂ, ਸਮਝਾਉਣ ਦਾ ਤਾਂ ਹੁਣ ਤੂੰ ਵੱਡੀ ਆ, ਉਹਨੂੰ ਸਮਝਾਇਆ ਕਰ, ਵਿਆਹ ਕੀਤਾ ਸੁੱਖ ਨਾਲ, ਦਾਜ ਡੱਪਾ ਦਿੱਤਾ ਗਾ ਹੈ।
ਹਾਂ ਹਾਂ ਉਹੀ ਤਾਂ ਗੱਲ ਆ ਪੁੱਤ, ਹਾਂ ਸਾਰਾ ਕੁਝ ਦਿੱਤਾ ਪੁੱਤ।
ਵੈਸੇ ਤਾਂ ਉਹਨੂੰ ਜ਼ਮੀਨ ਵੰਡਣ ਦਾ ਹੱਕ ਬਣਦਾ ਹੀ ਨਹੀਂ ਗਾ, ਉਹਨੂੰ ਸ਼ਰਮ ਨਹੀਂ ਆਉਂਦੀ, ਠੇਕਾ ਲੈਣ ਆ ਜਾਂਦੀ ਆ।
ਹੈਂ ਜੇ ਮੇਰੀ ਗੱਲ ਸੁਣ, ਜੇ ਉਹਦਾ ਪਿਓ ਪੰਗੇ ਕਰਕੇ ਗਿਆ ਪਹਿਲਾਂ ਹੀ, ਜੇ ਭਾਈ ਦੇ ਨਾਲ ਲਵਾ ਜਾਂਦਾ ਸੇਵ ਕਦੇ ਕਾਹਨੂੰ ਉਹਦੇ ਨਾਂ ਚੜਦੀ। ਇਹ ਸਰਕਾਰ ਦੇ ਪੁੱਠੇ ਕਾਨੂੰਨ ਨੇ ਪੁੱਤ।
ਹੈਂ, ਇਹ ਚੀਜ਼ਾਂ ਤਾਂ ਦੇਖਦੇ ਹੀ ਨਹੀਂ ਹੈਗੇ ਵੀ ਵਿਆਹ ਕਰਕੇ ਕੁੜੀ ਨੂੰ ਵੀ ਦਾਜ ਦੇ ਕੇ ਤੋਰਦੇ ਨੇ।
ਫਿਰ ਹੁਣ ਭੂਆ ਨੂੰ ਤਾਂ ਸਮਝਣਾ ਚਾਹੀਦਾ, ਭੂਆ ਕਿਹੜਾ ਕਰਵਾ ਨਹੀਂ ਸਕਦੀ, ਭੂਆ ਨੂੰ ਵੀ ਸੋਚਣਾ ਚਾਹੀਦਾ।
ਹੈਂ, ਹਾਂ ਮੈਂ ਕਹੂੰਗੀ ਪੁੱਤ ਉਹਨੂੰ ਵੀ ਭਾਈ ਤੂੰ ਭਾਈ ਦੇ ਨਾਂ ਕਰਾ ਦੇ ਜ਼ਮੀਨ।
ਚਾਹ ਠੰਡੀ ਹੋ ਜੂਗੀ, ਚਾਹ ਲੈ ਲਾ।
ਹੈਂ, ਹਾਂ ਆ ਜਾਂਦੀ, ਹਾਂ ਆਉਂਦੀ ਜਾਂਦੀ ਰਹੇ ਜੂ, ਉਹ ਵੀ ਤਾਂ ਗੱਲ ਹੈ।
ਹਾਂ, ਆਉਂਦੀ ਜਾਂਦੀ ਰਹਿ ਜੂ, ਮਨਜੀਤ ਵੀ ਟੱਪੀ ਜਾਂਦਾ ਸੀ, ਉਹ ਵੀ ਬੋਲੀ ਜਾਂਦਾਗਾ ਵੀ ਭੂਆ ਤਾਂ ਉਹੀ ਗੱਲ ਕਣਕ ਵੱਢਣ ਨੀ ਦਿੰਦੀ, ਠੀਕ ਆਉਣ ਨੀ ਦਿੰਦੀ ਕਿ ਪਹਿਲਾਂ ਹੀ ਆ ਵੜਦੀ ਹੈ ਫੋਨ ਤੇ ਫੋਨ, ਫੋਨ ਤੇ ਫੋਨ।
ਕੀ ਕਹਾਂ ਪੁੱਤ, ਮੈਂ ਤਾਂ ਫਸ ਗਈ ਵਿਚਾਲੇ। ਮੈਂ ਤਾਂ ਇਹ ਵੀ ਕਹਿਤਾ ਵੀ ਮੇਰੀ ਰੋਟੀ ਕਿਉਂ ਮਰਵਾਉਣੀ ਐ, ਹੈਂ, ਵੀ ਮੈਨੂੰ ਕੌਣ ਰੋਟੀ ਦਊ, ਨਾ ਤੂੰ ਲਿਜਾ ਸਕਦੀ ਆਂ ਨਾਲ ਪੁੱਤ, ਤੁਹਾਡਾ ਵੀ ਫਿਰ ਨੱਕ ਨਹੀਂ ਰਹਿੰਦਾ ਜੇ ਮੈਂ ਨਾਲ ਜਾਊਂਗੀ ਉਹਦੇ। ਹੈਂ, ਅਗਲਾ ਕਹਿੰਦਾ ਬੁੜੀ ਤਾਂ ਤੁਹਾਡੀ ਰੁਲਦੀ ਫਿਰਦੀ ਐ। ਹੈਂ, ਸੱਜਦੀ ਤਾਂ ਮੈਂ ਤੁਹਾਡੇ ਕੋਲ ਹੀ ਆ ਪੁੱਤ।
ਮਾਂ ਅਸੀਂ ਤਾਂ ਕਹਿ ਨੀ ਨਾ ਸਕਦੇ, ਹੁਣ ਮਨਜੀਤ ਵੀ ਨੀ ਕਹਿ ਸਕਦਾ, ਬਾਈ ਜੀ ਵੀ ਨੀ ਕਹਿ ਸਕਦੇ, ਤੁਸੀਂ ਕਹੋ, ਇਹ ਚੀਜ਼ ਤਾਂ ਤੁਸੀਂ ਕਹਿ ਸਕਦੇ ਹੋ।
ਹਾਂ ਤਾਂ ਹੀ ਤਾਂ ਕਹਿੰਦੀ। ਹਾਂ
ਹੂੰ
ਚੱਲ ਪੁੱਤ ਸਮਝਾਉਂਗੀ, ਜੇ ਸਮਝੂਗੀ, ਮੈਂ ਤਾਂ ਪਹਿਲਾਂ ਵੀ ਬਥੇਰੀ ਸਮਝਾਈ ਐ।
ਹੂੰ ਬਾਕੀ ਸਿਰੇ ਜੇ ਫਿਰ ਉਹਨੂੰ ਕਹਿ ਠੇਕਾ ਠੁੱਕਾ ਲੈਣਾ ਤਾਂ ਫਿਰ ਉਹ ਗ- ਆਈ ਨਾ ਕਰੇ ਫਿਰ।
ਹਾਂ ਮਾਂ, ਕੀ ਲਾ ਰੱਖੇ ਨੇ ਗੱਲਾਂ ਹੀ ਆ ਸੁਣਨੇ ਦੋਨਾਂ ਨੇ?
ਗੱਲਾਂ ਤਾਂ ਪੁੱਤ ਕੀ ਦੱਸਾਂ ਤੁਹਾਨੂੰ ਮੈਂ।
ਬਾਹਲੀ ਖੁਸਰ ਖੁਸਰ ਜੇ ਕਰੀ ਜਾਂਦੀ ਆ, ਮੈਂ ਤਾਂ ਪਿਆ ਦੀ ਅੰਦਰ ਮਾਂ, ਪਤਾ ਨਹੀਂ ਕੀ ਹੋ ਰਿਹਾ ਹੈਗਾ ਦੋਨਾਂ ਜਾਣੀਆਂ ਨੂੰ।
ਲੋ ਚਾਹ ਲੈ ਲਓ ਥੋੜੀ।
ਹੁਣ ਕੀ ਸੋਚਿਆ ਤੈਂ ਮਾਂ ਠੇਕੇ ਬਾਰੇ ਭੂਆ ਦੇ?
ਸੋਚਿਆ ਪੁੱਤ ਮੈਂ ਤਾਂ ਕੀ ਸੋਚ ਸਕਦੀ ਆ, ਮੈਂ ਕੀ ਕਹਾਂ। ਮੈਂ ਤਾਂ ਹੁਣ ਉਹਨੂੰ ਐਂ ਕਹਿੰਦੇ ਆ ਭਾਈ ਕਣਕ ਤਾਂ ਹਜੇ ਮੰਡੀ 'ਚ ਪਈ ਐ। ਹੂੰ
ਦੁਨੀਆ ਦੀ ਪਈ ਆ ਆਪਣੀ, ਕਿਹੜਾ ਕੱਲਿਆਂ ਦੀ ਕਣਕ ਪਈ ਆ ਮੰਡੀ 'ਚ।
ਤਾਂ ਵੀ ਤੂੜੀ ਕਰਨ ਵਾਲੀ ਪਈ ਆ ਹਜੇ, ਵੀ ਤੂੰ ਆ ਦੇਖ, ਇਹ ਐ ਨਹੀਂ ਕਹਿੰਦੀ ਹੈਗੀ ਵੀ ਤੂੰ ਵੀ ਕਮਾਉਣਾ ਕੁਛ, ਆਪਦੇ ਬੱਚਿਆਂ ਦੀ ਫੀਸ ਤੂੰ ਨਹੀਂ ਭਰ ਸਕਦਾ।
ਐ ਤਾਂ ਨਹੀਂ ਦੇਖ ਮਾਂ, ਐ ਤਾਂ ਨਹੀਂ ਆਪਣਾ
ਹੈਂ,
ਆ ਤਾਂ ਨਹੀਂ ਆਪਣਾ ਕੰਮ ਚੱਲਦਾ ਜਿਵੇਂ ਭੂਆ ਨੇ ਤੋਰ ਰੱਖਿਆ। ਆਪਾਂ ਤਾਂ ਹੋਰ ਨੂੰ ਦੇਵਾਂਗੇ ਬਾਣ ਭਈ ਠੇਕੇ ਤੇ ਆਪਦਾ। ਮੈਂ ਤਾਂ ਆਪ ਕਹਿੰਦੂ ਭਈ ਮੈਂ ਤਾਂ ਐਤਕੀ ਆਪਦਾ ਵੀ ਨਹੀਂ ਬਾਣ ਕਰਦਾ ਠੇਕੇ ਤੇ, ਤੂੰ ਜਿਹਨੂੰ ਦੇ ਨਾ ਦੇ, ਸਾਡੇ ਤਾਂ ਹੱਥ ਖੜੇ ਨੇ।
ਅੱਛਾ ਪੁੱਤ,
ਦੋ ਮਹੀਨੇ ਪਹਿਲੀ ਆ ਜਾਂਦੀ ਆ।
ਫੇਰ ਆਈ ਕਹਿਣਾ ਪਊਗਾ ਪੁੱਤ, ਫਿਰ ਹੋਰ ਕੀ ਕਰਾਂ।
ਮੈਂ ਤਾਂ ਕਿਹਾ ਮਾਂ ਨੂੰ ਵੀ ਜੇ ਉਹਨੇ ਜ਼ਮੀਨ ਜਾਂ ਤਾਂ ਨਾ ਕਰਾ ਦੇ ਜਾਂ ਫਿਰ ਇੱਥੇ ਨਾ ਆਇਆ ਕਰੇ, ਫਿਰ ਬਾਹਰ ਦੀ ਬਾਹਰ ਆਪਦਾ ਠੇਕਾ ਲੈ ਕੇ ਜਿਹਨੂੰ ਮਰਜ਼ੀ ਦੇ।
ਨਾਲ ਤਾਂ ਇਹ ਪੂੰਛ ਮਾਰਦੀ ਆ ਆਪਣੀ ਘਰ ਦੀ,
ਹੂੰ
ਤਾਂ ਹੀ ਤਾਂ ਕਹਿੰਦੇ ਆ ਠੇਕੇ ਦੀ, ਉਹੀ ਤਾਂ ਗੱਲ ਹੈ
ਨਾਲੇ ਮਾਰਦੀ ਆ ਪੂੰਛ ਠੇਕੇ ਦੀ। ਦੋ ਦੋ ਪਾਸੇ ਥੋੜੂ ਕੰਮ ਚੱਲਦਾ ਹੁੰਦਾਗਾ।
ਪੁੱਤ। ਜੇ ਚੱਜ ਦਾ ਹੁੰਦਾ ਜਿਹੜਾ ਟੋਲਿਆ ਹੁੰਦਾ, ਫੇਰ ਕਾਹਨੂੰ ਉਰੇ ਆਪਣੇ ਬਾਹਰ ਚ ਆਉਂਦੀ।
ਲੈ ਮਾਂ ਤੂੰ ਨਾ ਕਰਵਾਤੀ।
ਜੇ ਮੋੜ ਕੇ ਬੋਲ ਕੇ ਜੇ ਉਹਨੂੰ ਕਹੇ ਇਹ ਹੈਂ ਪ੍ਰਾਹੁਣੇ ਨੂੰ, ਦਾਦੇ ਮੰਗਾਉਣੇ ਨੂੰ ਵੀ ਮੇਰੇ ਭਾਈ ਦਾ ਹਿੱਸਾ ਚੋਂ ਮੈਂ ਕਿਉਂ ਲਵਾਂ, ਤੁਸੀਂ ਦਓ ਆਪਦੀਆਂ ਕੁੜੀਆਂ ਨੂੰ, ਫੇਰ ਪਤਾ ਲੱਗ।
ਹੁਣ ਇਹ ਸਾਰਿਆਂ ਦੀ ਸਾਂਝੀ ਹੈ, ਉਹਦੇ ਕਣੀ ਵੀ ਜਾ ਸਕਦੀ ਆ, ਇਹਦਾ ਭਾਈ ਆ ਉਹ, ਉਹਦੇ ਕਣੀ ਕਿਉਂ ਨਹੀਂ ਜਾਂਦੀ?
ਹੈਂ, ਕੀ ਕਹਿ ਸਕਦੇ ਆ ਪੁੱਤ, ਇਹ ਤਾਂ ਉਹੀ ਤਾਂ ਗੱਲ ਹੈ।
ਨਰਮ ਦਾ ਫਾਇਦਾ ਚੱਕੀ ਜਾਂਦੀ ਆ।
ਹੁਣ ਛਿੱਤਰਾਂ ਦੇ ਮੂੰਹ ਚ ਮੈਂ ਕਰਤੀ, ਕੀ ਕਰਾਂ।
ਇਹ ਤਾਂ ਮਾਂ ਤੂੰ ਸਮਝਾ ਇਹਨੂੰ, ਉਹ ਤਾਂ ਕੋਈ ਨੀ, ਇਹਦੀ ਮਰਜ਼ੀ ਹੋਵੇ ਤਾਂ ਕਰਵਾ ਸਕਦੀ ਹੈ।
ਹੁਣ ਕਾਹਲੀ ਕਰ ਗਿਆ ਡੈਡੀ, ਕਹਿੰਦਾ ਮੈਂ ਪੈਸੇ ਲਿਆਉਣਾ, ਗੱਲ ਨਹੀਂ ਸੁਣੀ ਮੇਰੀ ਕੋਈ ਵੀ, ਪੈਸੇ ਲੈਣ ਵਗ ਗਿਆ। ਉਹ ਤਾਂ ਆਪ ਉਹਦਾ ਪੱਖ ਕਰਦਾ, ਉਹਨੂੰ ਪਤਾ ਨਹੀਂ ਆ ਵੀ ਕਿਵੇਂ ਕਬੀਲਦਾਰੀ ਚੱਲਦੀ ਆ। ਥੋੜਾ ਘਣਾ ਬਹਾਨਾ, ਜ਼ਿਆਦੇ ਬਹਾਨ ਵੀ ਨਹੀਂ, ਆਪਣਾ ਟਾਈਮ ਪਾਸ ਹੋ ਜੇ। ਇਹਦੇ ਬਹਾਨ ਨਾਲ ਕੀ ਹੁੰਦਾ, ਕੱਲ ਨੂੰ ਜਵਾਕ ਵੀ ਹੋਣਗੇ, ਉਹਨਾਂ ਦਾ ਵੀ ਖਰਚਾ ਤੁਰੂਗਾ।
ਕੱਲ ਨੂੰ ਸਾਡੇ ਧੀ ਕੁੜੀ ਹੋ ਗਈ, ਅਸੀਂ ਕਿਹਾ ਉਹੀ ਗੱਲ ਕੱਲ ਨੂੰ ਉਹ ਮੰਗੂਗੀ, ਇਹ ਤਾਂ ਫਿਰ ਰੀਤ ਚੱਲ ਜੂਗੀ।
ਪੁੱਤ ਪਹਿਲੇ ਹੀ ਕਰਾ ਦਿਓ ਮੁੰਡੇ ਦੇ ਨਾਲ। ਹਾਂ ਕੱਲ
ਮੁੰਡੇ ਕੀ ਪਤਾ ਕਹੇ ਜੇ ਨਿਕਲਣਗੇ, ਪਹਿਲਾਂ ਕਿਉਂ ਕਰਾਈਏ, ਅਸੀਂ ਆਪਦੇ ਹੱਥ ਥੱਲੇ ਰੱਖਾਂਗੇ।
ਬਸ ਉਹੀ ਇਹੀ ਸੋਚ ਤੇਰੇ ਦਾਦੇ ਦੀ ਤੀ ਵੀ ਮੈਂ ਮੁੰਡੇ ਦੇ ਨਾਂ ਕਿਉਂ ਕਰਾਵਾਂ, ਹੈਂ ਇਹ ਕੁੜੀ ਮੰਡਾ ਲੂ, ਐ ਕਰਾ ਲੂ, ਪੰਗਾ ਕਰਾ ਲੂ, ਸੌ ਪੰਗੇ ਤੀ ਹੈਂ।
ਫਿਰ ਤਾਂ ਇਹ ਤਾਂ ਪੀੜ੍ਹੀ ਚੱਲ ਪੂਗੀ ਮਾਂ, ਤੂੰ ਨਾ ਲਿਆਈ ਆਦੇ ਪੇਕਿਆਂ ਤੋਂ ਜ਼ਮੀਨ।
ਤਾਂ ਤਾਂ ਫਿਰ
ਹੋਰ ਭੈਣੇ ਕਿਵੇਂ ਹੈ?
ਹਾਂ ਠੀਕ ਆ ਬਾਈ।
ਹੋਰ ਘਰ ਪਰਿਵਾਰ ਠੀਕ ਸੀ?
ਹਾਂ ਸਾਰੇ ਵਧੀਆ।
ਅੱਛਾ, ਕਿਵੇਂ ਭਾਈ ਨੂੰ ਯਾਦ ਕਰ ਲਿਆ?
ਬਸ ਮੈਂ ਕਿਹਾ ਮਿਲਿਆ ਮੈਂ ਜਾਇਆ ਮਾਂ, ਹੁਣ ਹਾੜੀ ਹੂੜੀ ਵੱਢ ਲਈ ਹੋਣੀ।
ਮੈਨੂੰ ਤਾਂ ਲੱਗਦਾ। ਅੱਛਾ, ਪੈਸਿਆਂ ਦੀ ਕਾਹਲ ਹੋਊਗੀ ਫਿਰ।
ਹੋਰ ਹੋਰ ਸਾਂਭ ਲਿਆ ਨੀਰਾ ਦਾਣਾ?
ਹਜੇ ਕਿੱਥੇ, ਇਹ ਤਾਂ ਮੰਡੀ 'ਚ ਪਈ ਹੈ ਕਣਕ।
ਅੱਛਾ।
ਤੈਨੂੰ ਵੱਧ ਕਾਹਲ ਹੋ ਜਾਂਦੀ ਹੈ ਭਾਈ।
ਲਾਹੌਰ ਫਿਰ ਹੁਣ ਜਵਾਕਾਂ ਦੀਆਂ ਫੀਸਾਂ ਭਰਨੀਆਂ ਨੇ ਬਈ।
ਫੀਸਾਂ ਤਾਂ ਭਰਨੀਆਂ ਹੁੰਦੀਆਂ ਨੇਗੀਆਂ, ਫੇਰ ਵੀ ਉਹ ਹੁੰਦਾ ਹੈਗਾ।
ਹੂੰ।
ਆ ਜਾ ਮੈਂ ਬਹਿ ਜਾ,
ਆ ਜਾ ਬੇਬੇ,
ਬਹਿ ਮਾਂ।
ਕਰ ਲੋ ਕਰ ਲੋ ਦੋਨੇ ਭੈਣ ਭਾਈ
ਉਰੇ ਬਹਿ ਜਾ ਇੱਧਰ।
ਲੈ ਮੈਂ ਤਾਂ ਗੱਲਾਂ ਕਰੀ ਜਾਂਦਾ ਹੈਗਾ, ਭੈਣ ਨੂੰ ਤਾਂ ਕਾਹਲ ਹੋ ਜਾਂਦੀ ਹੈ ਪੈਸਿਆਂ ਦੀ।
ਗੱਲਾਂ। ਪੁੱਤ ਫਿਰ ਇਹ ਵੀ ਐ ਭਾਲਦੀ ਆ ਵੀ ਹੁਣ ਦਾਣਾ ਫੱਕਾ
ਲੈ ਹੈ
ਨਾ ਮਾਂ ਮਾਮਾ ਧੀਆਂ ਇੱਕ ਪਾਸੇ ਹੋ ਗਈਆਂ,
ਹੁਣ ਦਈਆ ਕਰ।
ਫਿਰ ਤੁਸੀਂ ਸਾਂਭ ਦਿੰਨੇ ਹੋ, ਫਿਰ ਕਹਿ ਦਿੰਨੇ ਹੋ, ਲੈ ਬਾਈ ਹੁਣ ਤਾਂ ਸਾਂਭ ਗਏ, ਪਹਿਲਾਂ ਆਉਣਾ ਸੀ ਹੈ।
ਪੁੱਤ ਇੱਕ ਪਾਸੇ ਹੋ ਗਿਆ। ਨਹੀਂ ਸਮਝ ਨਹੀਂ ਸਮਝੇ ਨਹੀਂ, ਫਿਰ ਵੀ ਟਾਈਮ ਟਾਈਮ ਨਾਲ ਹੁੰਦਾ ਹੁੰਦਾ ਹੈਗਾ। ਹਜੇ ਤਾਂ ਢੇਰੀ ਤੁਲੀ ਵੀ ਨਹੀਂ ਹੈਗੀ, ਨਾ ਕੋਈ ਪਰਚੀ ਕੱਟੀ ਗਈ ਹੈ। ਜਦੋਂ ਪਰਚੀ ਨਹੀਂ ਕੱਟੀ ਗਈ ਉਦੋਂ ਬਾਅਦ
ਚੱਲ ਜਿਹੜੇ ਪੁੱਤ ਤੂੰ ਕੱਲ ਲਿਆ ਤੇ ਉਹਨਾਂ ਚੋਂ ਦੇ ਦੇ, ਖਾਲੀ ਨਾ ਮੋੜੀ ਭੈਣ ਨੂੰ।
ਬੇਬੇ ਫਿਰ ਮੈਨੂੰ ਵੀ ਲੋੜ ਰਹਿੰਦੀ ਹੈ ਘਰੇ।
ਚੱਲ ਕੋਈ ਨਾ ਬਾਈ, ਦੇਖ ਲਿਓ ਤੁਸੀਂ
ਪੁੱਤ ਫਿਰ ਇਹਨੂੰ ਵੀ ਪ੍ਰਾਹੁਣਾ ਤੰਗ ਕਰਦਾ।
ਕਿੰਨੇ ਕੁ ਚਾਹੀਦੇ ਨੇ ਤੁਹਾਨੂੰ?
ਜਿਹੜਾ ਬਣਦਾ ਬਈ ਠੇਕਾ ਉਹ ਦੇ ਦਿਓ।
ਉਹਨਾਂ ਦੇ ਭੈਣ ਤਾਂ ਸਾਰੇ ਮੰਗਦੀ ਹੈਗੀ।
ਹੋਰ ਹੁਣ ਸਾਨੂੰ ਵੀ ਲੋੜ ਹੈ।
ਤੂੰ ਐ ਕਰ ਪੁੱਤ, ਅੱਧੇ ਹੁਣ ਲੈ ਜਾ, ਅੱਧੇ ਫੇਰ ਲਈ ਤੂੰ ਆਪਦੇ ਭਾਈ ਕਣੀ ਦੇਖ।
ਹਾਂ
ਮੈਂ ਤਾਂ ਆਪ ਹੀ ਨਹੀਂ ਭੈਣੇ ਰੱਖ ਕੇ ਰਾਜੀ, ਮੈਂ ਤਾਂ ਆਪ ਹੀ ਨਹੀਂ ਰੱਖ ਕੇ
ਮੈਂ ਤਾਂ ਇਹਨਾਂ ਕੰਨੀ ਬਹੁਤ ਟਾਈਮ ਦੀ ਦੇਖਦੀ ਆ।
ਮੈਂ ਤਾਂ ਪਹਿਲੇ ਹੀ ਕਹਿ ਦਿੰਦੀ ਆ ਭਾਈ ਨੂੰ, ਸੇਵਕ ਪੁੱਤ ਭੈਣ ਦੇ ਪੈਸੇ ਚਲਾਈ ਨਾ ਪਹਿਲਾਂ, ਤੂੰ ਆਪਦੇ ਲੱਗ ਰੱਖ ਦੇ, ਠੀਕ ਹੈ?
ਰਾਜੀ ਹੈਗਾ। ਮੈਨੂੰ ਪਹਿਲਾਂ ਪਤਾ ਸੀਗਾ ਮਾਂ, ਮੈਂ ਆਪ
ਹੂੰ।
ਰੱਖ ਦਿੰਦਾ ਹੁੰਦਾ ਇਹ ਵੀ ਆਪਦੇ ਭਾਈ ਕਣੀ ਦੇਖ ਕੇ ਵੀ ਘਰ ਕਣੀ ਦੇਖ ਕੇ ਹੈਂ।
ਚੱਲ ਉਹ ਤਾਂ ਠੀਕ ਆ, ਐ ਤਾਂ ਮੈਂ ਵੀ
ਹਾਂ
ਮੈਂ ਤਾਂ ਤੇਰੇ ਪੈਸਿਆਂ ਦਾ ਭੈਣੇ ਭਾਰ ਰਹਿੰਦਾ ਸਿਰ, ਮੈਂ ਤਾਂ
ਸਮਝਦੀ ਆ ਵੀਰੇ।
ਭਾਰ ਆ ਪੁੱਤ ਸਾਡੇ
ਹੋਰ
ਰੱਖ ਕੇ ਰਾਜੀ ਨਹੀਂਗਾ।
ਸਿਰ, ਸਾਡੇ ਸਿਰ ਭਾਰ ਆ ਇਹ।
ਮੈਂ ਤਾਂ ਉਹਦਾ ਬੋਝ ਹੀ ਮੰਨ ਕੇ ਚੱਲਦਾ, ਇੱਕ ਤਰ੍ਹਾਂ ਦਾ ਬੋਝ ਆਇਆ ਵੀ ਮੇਰੇ ਤਾਂ ਦਿਮਾਗ 'ਤੇ।
ਚੱਲ ਫਿਰ ਬਈ ਮੈਂ ਤਾਂ ਆਥਣ ਨੂੰ ਮੁੜੂੰਗੀ, ਮੈਂ ਰਹਿੰਦੀ ਨਹੀਂ ਹੈਗੀ ਹੈ।
ਚੱਲ ਕੋਈ ਨੀ ਫਿਰ ਜਿੰਨਾ ਕੁ ਨਾਲ ਸਰਦਾ ਤੂੰ ਓਨੇ ਕ ਲੈ ਜਾ, ਅੱਗੇ ਸਾਉਣੀ
ਚੱਲ ਮਾਂ ਮੈਂ ਫਿਰ ਹੁਣ
ਜਾਂ ਫਿਰ ਅੱਜ ਰਹਿ ਜਾ ਭਾਈ, ਸਵੇਰੇ ਸਾਰੀ ਲੈ ਜੀ।
ਨਾ ਬਈ ਮੈਂ ਜਾਣਾ ਸ਼ਾਮ ਨੂੰ,
ਚਾਹੇ ਮੈਂ ਕਿਸ ਤੋਂ ਫੜ ਕੇ ਦੇਵਾਂ, ਜਿਵੇਂ ਮਰਜ਼ੀ ਕਰਾਂ, ਫਿਰ ਮੈਨੂੰ ਤਾਂ ਕੋਈ ਨਾ ਕੋਈ ਹੱਲ ਕਰਨਾ ਪਊਗਾ।
ਘਰੇ ਨਹੀਂ ਸਰਦਾ ਮੇਰਾ। ਜੇ ਘਰੇ ਸਰਦਾ ਹੁੰਦਾ ਫਿਰ ਮੈਂ ਰਾਤ ਰਹਿ ਜਾਂਦੀ। ਹੁਣ ਤਾਂ ਤਾਂ ਹੀ ਤਾਂ ਮੈਂ ਸਵੇਰੇ ਆਈ ਹਾਂ।
ਭਾਜੀ ਨੂੰ ਫੋਨ ਕਰ ਲਓ, ਬੱਚਿਆਂ ਨੂੰ ਫੋਨ ਕਰ ਲਓ ਘਰੇ।
ਕਿੱਥੇ ਬਈ ਸਰਦਾ ਨਹੀਂ ਹੈਗਾ।
ਸਣੀ ਨੂੰ ਫੋਨ ਕਰ ਲੈ, ਜੇ ਪੁੱਛ ਲੈ ਘਰੇ ਸਰਦਾਗਾ।
ਜੇ ਸਰਦਾ ਹੁੰਦਾ ਮੈਂ ਰਹਿ ਜਾਂਦੀ, ਸਰਦਾ ਨਹੀਂ ਹੈਗਾ ਹੁਣ ਤੈਨੂੰ ਪਤਾ ਹੀ।
ਮੈਨੂੰ ਪਤਾ ਸੀਗਾ ਮੈਂ ਭੈਣ ਆਊਗੀ।
ਫੇਰ ਤੂੰ ਐ ਕਾਹਲੀ ਤੱਤੀ ਨਾ ਆਇਆ ਕਰ, ਮੇਰੀ ਸੁਣ ਪੁੱਤ ਗੱਲ, ਤੂੰ ਪਹਿਲਾਂ ਫੋਨ ਕਰਦੀ ਵੀ ਬਾਈ ਮੈਂ ਆਉਂਗੀ ਪੈਸਿਆਂ ਨੂੰ,
ਹੂੰ। ਕਰਿਆ ਮੈਂ, ਲੈ ਕਰਿਆ ਮੈਂ ਮਨਪ੍ਰੀਤ ਨੂੰ ਫੋਨ।
ਉਹ ਤੁਸੀਂ ਮਨਪ੍ਰੀਤ ਨੇ ਤਾਂ ਦੱਸਿਆ ਨਹੀਂ ਨਾ, ਜੇ ਮਨਪ੍ਰੀਤ ਨੇ ਦੱਸਿਆ ਹੁੰਦਾ ਫਿਰ ਤਾਂ ਲੋੜ ਹੀ ਨਹੀਂ ਸੀ।
ਤੂੰ ਕਣਕ ਕੁਣਕ ਵੇਚਤੀ ਕੁਛ ਕਰ, ਮੈਨੂੰ ਵੀ ਨੀ ਦੱਸਿਆ।
ਨਾ ਵੀਰੇ ਮੈਂ ਕੀਤਾ ਫੋਨ, ਤੇਰਾ ਫੋਨ ਲਾਇਆ, ਤੇਰਾ ਫੋਨ ਲੱਗਿਆ ਨਹੀਂ ਹੈਗਾ।
ਮੈਂ ਫਿਰ ਤੇਰਾ ਹੱਲ ਕਰਕੇ ਦਿੰਦਾ, ਮੈਂ ਚਾਹੇ ਕਿਸੇ ਤੋਂ ਫੜ ਕੇ ਦਿੰਦਾ, ਤੈਨੂੰ ਮੈਂ ਪੈਸੇ ਦਿੰਦਾ।
ਫਿਰ ਮੈਂ ਮਨਪ੍ਰੀਤ ਵਾਲੇ ਤੇ ਲਾਇਆ, ਮਨਪ੍ਰੀਤ ਨੇ ਚੱਕ ਕੇ ਮੇਰੇ ਨਾਲ ਗੱਲ ਕੀਤੀ ਹੈ। ਮੈਂ ਕਿਹਾ ਸੀ ਉਹਨੂੰ ਆ ਮੈਂ ਆਉਂਗੀ ਬਈ।
ਮੇਰੀ ਗੱਲ
ਆਏਗੀ ਤਾਂ ਹੈਗੀ ਬਾਈ, ਜਦੋਂ ਹੁਣ ਫਿਰ
ਹਾਂ
ਸੁਣ, ਮੇਰੀ ਗੱਲ ਸੁਣ ਤੂੰ,
ਪਿੱਛੋਂ
ਹਾਂ
ਫਿਰ ਮੈਨੂੰ ਤੰਗ ਕਰਨਗੇ ਮਗਰੋਂ, ਤੂੰ ਅੱਧੀ ਲੈ ਜਾ ਕਰਨਗੇ ਤੇਰੀ ਕੁੜੀ ਹੈ।
ਮਾਂ ਤੂੰ ਤਾਂ ਐਂ ਕਰਦੀ ਰਹਿਣੀ ਹੈਗੀ, ਇਹਨਾਂ ਕੋਲੇ ਸਾਰਾ ਕੁਛ ਹੈ, ਜੇ ਕੁਛ ਨਾ ਹੋਵੇ ਫੇਰ ਵੀ ਹੈ।
ਤੈਨੂੰ ਕੀ ਪਤਾ ਹੈ?
ਬਾਈ ਕਬੀਲਦਾਰੀਆਂ ਸਾਰਿਆਂ ਦੀ ਇੱਕੋ ਜਿਹੀ ਹੁੰਦੀਆਂ ਨੇ ਹੈਗੀਆਂ, ਦੇਖ ਠੀਕ ਹੈ।
ਤੂੰ ਤਾਂ ਐਂ ਕਰੀ ਜਾਂਦੀ।
ਜੇ ਜੀ ਤੁਹਾਡੀ ਕਬੀਲਦਾਰੀ ਆ ਹੋਈ, ਸਾਡੇ ਵੀ ਹੈ ਜਵਾਕਾਂ ਦੀ ਕਬੀਲਦਾਰੀ।
ਉਹ ਤਾਂ ਠੀਕ ਹੈ ਬਈ, ਫਿਰ ਮੈਂ ਤਾਂ ਆਪਦਾ ਹੱਕ ਮੰਗਦੀ ਆ, ਮੈਂ ਕਿਹੜਾ ਤੁਹਾਡਾ ਕੁਛ ਖਾਨੀ ਹੈਗੀ, ਮੈਂ ਤਾਂ ਆਪਦਾ ਹੱਕ ਲੈਣ ਆਈ ਆ ਬਈ।
ਨਹੀਂ, ਤੂੰ ਆਪਦਾ ਹੱਕ ਲੈਣ ਆਈ ਹੈ, ਤੇਰਾ ਹੱਕ ਦੁੱਧ ਵਰਗਾ ਹੈਗਾ, ਅਸੀਂ ਨਾ ਰੱਖਿਆ ਇਹ ਤੋਂ ਪਹਿਲਾਂ ਵੀ ਨਹੀਂ ਰੱਖਿਆ ਤੇਰਾ ਹੱਕ, ਨਾ ਅਸੀਂ ਹੱਕ ਤੇਰਾ ਹੁਣ ਰੱਖੀਏ।
ਮੈਨੂੰ
ਦੇਖ ਪੰਜੀ ਪੰਜੀ ਤੈਨੂੰ ਮਿਲੂਗੀ, ਦੇਖ ਠੀਕ ਹੈ। ਮੈਂ ਤੇਰੇ ਨਾਲ ਜਿਹੜਾ ਵਾਅਦਾ ਕਰ ਲਿਆ ਕਰ ਲਿਆ, ਜੇ ਭਾਈ ਨਹੀਂ ਸਰਦਾ ਮੈਂ ਕਿਸੇ ਤੋਂ ਫੜ ਕੇ ਦੇ ਦੇ।
ਚੱਲ ਮੈਂ ਉਹਦੇ ਨਾਲ ਗੱਲ ਕਰਦੀ ਆ, ਜੇ ਉਹਨਾਂ ਨੇ ਕਿਹਾ ਵੀ ਸਵੇਰੇ
ਗੱਲ ਕਰ ਲੈ।
ਆਪਦੇ ਭਾਈ ਕਨੀ ਦੇਖ ਤੂੰ, ਉਹਦੇ ਕਨੀ ਨਾ
ਆ ਜੀ ਤਾਂ।
ਨਹੀਂ ਬੇਬੇ ਕੋਈ ਨਾ, ਜਿਵੇਂ ਫਿਰ ਹੁਣ ਭੈਣ ਚੱਲਦੀ ਹੈ ਕੋਈ ਗੱਲ ਨਹੀਂ, ਫਿਰ ਆਪਾਂ ਨੂੰ ਨਹੀਂ ਸਮਝਦੀ ਆਪਣੀ ਮਜਬੂਰੀ, ਕੋਈ ਗੱਲ ਨਹੀਂ।
ਦੇਖ। ਨਹੀਂ ਪੁੱਤ, ਕਾਨੂੰ ਨਾ ਫਿਰ ਉਹੀ ਗੱਲ ਹੋ ਗਈ।
ਨਾ ਲੈ, ਮੈਂ ਮਜਬੂਰੀ ਕਿਉਂ ਨਹੀਂ ਸਮਝਦੀ ਬਾਈ, ਤੂੰ ਤਾਂ ਐਂ ਲੱਗ ਜਾਂਦਾ ਕਰਨ।
ਨਾ ਕੋਈ ਨਾ ਭੈਣੇ, ਮੈਂ ਫੜ ਕੇ ਦੇ ਦਿੰਦਾ ਤੈਨੂੰ ਤੇਰਾ ਹੱਲ।
ਛੇ ਮਹੀਨੇ ਤੱਕ ਮੈਂ ਖੜੀ ਰਹਿਣੀ ਆ, ਹੁਣ ਐਂ ਥੋੜਾ ਹੁੰਦਾ ਹੈਗਾ।
ਛੇ ਮਹੀਨੇ ਦਾ ਹੁਣ ਭੈਣੇ ਹਰੀ ਫਸਲ ਤਾਂ ਵੱਢ ਕੇ ਦਿੱਤੀ ਨਹੀਂ ਜਾਂਦੀ ਹੈਗੀ।
ਹੂੰ, ਐਂ ਨਾ ਬਾਈ ਕਰਿਆ ਕਰ ਤੂੰ।
ਨਹੀਂ ਭੈਣੇ ਤੂੰ ਵੀ ਥੋੜਾ ਜਿਹਾ ਨਾ ਛੋਟੀ ਹੁੰਦੀ।
ਤੂੰ ਵੀ ਪੁੱਤ ਥੋੜੀ ਜਿਹੀ ਤੱਤੀ ਨਾ ਚੱਲਿਆ ਕਰ।
ਹਾਂ
ਕੱਲ ਨੂੰ ਮੈਨੂੰ ਇਹ ਤੈਨੂੰ ਪਤਾ ਨੂੰ ਤਾਂ ਰੋਟੀ ਖਾਣੀ ਆ, ਮੈਂ ਪੁੱਤ ਤਾਂ ਰੱਖ ਲੂਗਾ ਪੜਦਾ ਨੂੰ ਰੱਖੂਗੀ। ਕੱਲ ਨੂੰ ਮੇਰੀ ਪੁੱਤ ਨੂੰ ਗੇੜਾ ਦਊਗੀ ਦੇਖਦੀ ਪਹਿਲੀ ਹਣਕ ਜਾਂਦੇ ਸਿਆਣੀ।
ਗਾਹ ਜਵਾਕ ਜਵਾਕ ਵੀ ਉੱਤੋਂ ਦੀ ਹੋਏ ਪਏ ਨੇ।
ਫੇਰ ਬਈ ਮੈਂ ਵੀ ਮਜਬੂਰ ਆ, ਕੀ ਕਰਾਂ ਬਾਈ, ਮੈਨੂੰ ਦਿਲ ਦਿਖਾਉਣ ਨੂੰ ਤੁਹਾਡਾ ਜੀ ਨਹੀਂ ਕਰਦਾ ਹੈਗਾ, ਹੁਣ ਬਗਾਨੇ ਪੁੱਤ ਦੇ ਬਸ ਪਈ ਹੋਈ ਆ।
ਚੱਲ ਕੋਈ ਨਹੀਂ, ਮੈਂ ਮੁੰਡੇ ਨੂੰ ਕਹਿਣਾ ਹੈਗਾ, ਕਰਦੇ ਆ ਹੱਲ ਤੇਰਾ, ਤੈਨੂੰ ਦੇ ਕੇ ਹੀ ਤੋਰਾਂਗੇ ਅਸੀਂ।
ਚਲੋ ਠੀਕ ਆ ਬਾਈ।
ਹਾਂ ਤੈਨੂੰ ਖਾਲੀ ਨਹੀਂ ਤੋਰਦੇ, ਮੈਂ ਜਾਨਾ, ਮੈਂ ਕਰਦਾ ਹੱਲ ਤੇਰਾ, ਠੀਕ ਹੈ ਨਾ।
ਚੱਲ ਕੋਈ ਨਾ ਬਾਈ, ਤੂੰ ਟੈਨਸ਼ਨ ਨਾ ਲੈ।
ਮੈਂ ਤੈਨੂੰ ਖਾਲੀ ਨਹੀਂ ਤੋਰਦਾ ਹੁਣ ਤਾਂ, ਜਿਹੜੀ ਭੈਣੇ ਗੱਲ ਹੋ ਗਈ ਹੋ ਗਈ।
ਚੱਲ ਮੈਂ ਗੱਲ ਕਰਦੀ ਆ ਨਾ ਨਾਲ, ਜੇ ਉਹਨਾਂ ਨੇ ਕਹਿਤਾ।
ਨਾ ਨਾ ਕਰੋ ਨਾ ਕਰੋ, ਕੋਈ ਗੱਲ ਨਹੀਂ, ਤੁਹਾਡਾ ਹੱਲ ਕਰਕੇ ਤੋਰਾਂਗੇ ਭੈਣੇ।
ਦੱਸ, ਇਹ ਤਾਂ ਐਂ ਲੱਗ ਜਾਂਦਾ।
ਤੂੰ ਵੀ ਸਿਆਣੀ ਬਣ ਜਾ।
ਮਾਂ ਮੈਂ ਸਿਆਣੀ ਬਣ ਕੇ ਰਹਿਣੀ ਆ, ਹੁਣ ਜਿਹੜੇ ਗਾਹਾਂ ਵਾਲੇ ਮਜਬੂਰ ਕਰ ਦਿੰਦੇ ਨੇ।
ਭਾਈ ਤਾਂ ਭਾਈ ਤਾਂ ਵਗ ਜਾਂਦਾ ਭਾਈ ਤਾਂ ਬਾਦੇ ਵਗ ਜਾਂਦਾ। ਇਹਨਾਂ ਨੇ ਤਾਂ ਮੈਨੂੰ।
ਹੋਰ ਮਨਜੀਤ ਪੁੱਤ ਕਿਵੇਂ ਉਦਾਸ ਜੀ ਬੈਠੇਗਾ?
ਠੀਕ ਆ ਡੈਡੀ।
ਕਿਵੇਂ ਕੀ ਗੱਲ? ਭੂਆ ਕਹਿੰਦੀ ਹੁਣ ਤੇਰੀ, ਉਹਦਾ ਕਹਿੰਦੀ ਮੈਂ ਪੈਸੇ ਲੈ ਕੇ ਫੇਰ ਜਾਊਂ ਸਾਰੇ।
ਉਹ ਭੂਆ ਨੂੰ ਤਾਂ ਯਾਰ ਆਪਦੀ ਹੋ ਜਾਂਦਾ, ਇਹਨੂੰ ਐ ਤਾਂ ਪਤਾ ਨਹੀਂ ਵੀ ਇਹ ਕਿੱਥੋਂ ਕਬੀਲਦਾਰੀ ਚਲਾਉਂਦੇ ਨੇ।
ਹਾਂ ਕਹਿੰਦੀ ਮੈਂ ਛੇ ਮਹੀਨੇ ਰੁਕਦੀ ਹੈਗੀ, ਮੈਂ ਕਿਹਾ ਤੈਨੂੰ ਹਰੀ ਵੱਢ ਕੇ ਵੇਚ ਦੇ ਕਰੀਏ ਦੱਸ ਅਸੀਂ।
ਉਹ ਕਹੇ ਯਾਰ ਤੂੰ ਆਪਦਾ ਵਾਹਣ ਹੋਰ ਨੂੰ ਦੇ ਦਿਆ ਕਰ, ਸਾਨੂੰ ਤਾਂ ਕੋਈ ਲੋੜ ਨਹੀਂ।
ਐਤਕੀ ਨਿਬੇੜਾ ਇਹਦਾ ਘਰ, ਇਦੋਂ ਮੁੜ ਕੇ ਆਪਾਂ ਤਾਂ ਬਾਹਣ ਰੱਖਦੀ ਨਹੀਂ ਹੈਗੀ ਇਹਦਾ।
ਹਾਂ, ਲੋੜ ਹੀ ਨਹੀਂ ਰੱਖਣ ਦੀ, ਸਾਨੂੰ ਬਥੇਰੇ ਹਾੜੇ ਕੱਢਦੇ ਨੇ।
ਨਹੀਂ ਫਿਰ ਮੇਰੇ ਨਾਲ ਤੇਰਾ ਕਲੇਸ਼ ਹੋਊਗਾ, ਸਿੱਧੀ ਗੱਲ ਹੈਗੀ, ਆਪਦਾ ਨਹੀਂ ਆਉਂਦੀ ਨਾ ਆਉਣ ਦੇ, ਠੀਕ ਹੈ ਨਾ, ਪਰ ਇਹ ਨਿਮੇੜ ਦੇ ਪਰੇ ਦਾ ਕੰਮ।
ਉਹ ਮੈਂ ਤਾਂ ਤੇਰੇ ਕਰਕੇ ਦੀਗਾ, ਮੈਂ ਕਿਹਾ ਚਲੋ ਵਾਹਣ ਆਪਾਂ ਕਰੀ ਜਾਵਾਂਗੇ, ਆਪਦਾ ਘਰ ਦਾ ਵਾਹਣ ਜ਼ਰੂਰੀ ਕਿਸੇ ਦਾ ਸਾਨ ਕਰਾਉਣਾ।
ਕਿੰਨਾ ਸੱਤਰ ਹਜ਼ਾਰ ਰੁਪਏ ਠੇਕੇਦਾਰ ਲਿਆ ਸੀ ਇਹਦਾ ਆਪਣਾ?
ਸੱਤਰ ਨੂੰ ਲੈਤਾ ਦੀਗਾ।
ਸੱਤਰ ਦਾ ਕੀਤਾ ਸੀ ਰੇਟ? ਮੈਨੂੰ ਲੱਗਦਾ ਦੋ ਕਿੱਲਿਆਂ ਦਾ ਬਸ ਕਿੰਨਾ ਬਣਦਾ ਇਹਦਾ, ਦੋ ਇੱਕ ਚਾਲੀ ਬਣਦਾ ਹੈਗਾ ਇਹਦਾ, ਜਿੰਨਾ ਹੀ ਬਣਦੇ ਨੇ ਯਾਰ ਨਿਮੇੜ ਪਰੇ, ਚਾਹੇ ਕਿਸੇ ਤੋਂ ਫੜਨੇ ਪੈ ਜਾਣ ਆਪਾਂ ਨੂੰ, ਠੀਕ ਹੈ ਨਾ।
ਦੇਵਾਂਗੇ ਤਾਂ ਹੈਗੇ ਫੜ ਕੇ, ਹੁਣ ਆਪਣੇ ਲਵੇ ਕਿੱਥੇ ਨੇ ਹਜੇ ਤਾਂ ਆਪਣੇ,
ਬਸ ਬਸ ਮੈਂ ਜਾਂ ਤੇਰਾ ਹੱਥ ਪੈਂਦਾ ਤੂੰ ਪਾ, ਨਹੀਂ ਫਿਰ ਮੈਂ ਕਰਕੇ ਲਿਆਉਣਾ ਕਿਸੇ ਨਾ ਕਿਸੇ ਤੋਂ ਫੜ ਕੇ ਲਿਆ ਕੇ ਇਹਨੂੰ ਤਾਂ ਤੋਰਾ ਫਿਰ ਮੈਂ।
ਹਜੇ ਤਾਂ ਬਾਣੀਏ ਦੇ ਵੀ ਦੇਣੇ ਨੇ ਪੈਸੇ,
ਉਹ ਯਾਰ ਆਪਾਂ ਆਪਦਾ ਹਿਸਾਬ ਫੇਰ ਕਰਦੇ ਰਹਾਂਗੇ, ਠੀਕ ਹੈ ਨਾ, ਫੇਰ ਕਰਦੇ ਰਹਾਂਗੇ ਆਪਾਂ ਆਪਦਾ ਹਿਸਾਬ ਕਿਤਾਬ, ਠੀਕ ਹੈ ਨਾ।
ਦਵਾਈ ਵਾਲੇ ਦੇ ਦੇਣੇ ਨੇ ਪੈਸੇ।
ਤੂੰ ਜਿਹੜਾ ਕੰਮ ਮੈਂ ਤੈਨੂੰ ਕਹਿਣਾ ਹੈਗਾ ਵੀ ਚਾਹੇ ਤੂੰ ਫੜ ਲੈ ਭਾਈ ਕਿਸੇ ਤੋਂ, ਨਹੀਂ ਪਰ ਮੈਂ ਪੁੱਛਦਾ।
ਐਨੀ ਕਾਹਲੀ ਨਾ ਕਰ, ਦੇ ਦਾਂਗੇ ਕੋਈ ਨਾ, ਟਿਕਾਈ ਰੱਖ।
ਉਹ ਮੈਨੂੰ ਫਿਰ ਅੱਚ ਵੀ ਹੋ ਜਾਂਦੀ ਹੈ। ਹੁਣ ਮੈਂ ਤੈਨੂੰ ਕਹਿ ਕੇ ਆਇਆਗਾ, ਆ ਮਾਂ ਕੋਲੇ ਬੈਠੀ ਹੈਗੀ।
ਉਹਨੂੰ ਕਹਦੇ ਵਿਆਜ ਵੀ ਦੇ ਦਾਂਗੇ ਤੈਨੂੰ, ਕਹਦੇ ਭੂਆ ਕਾਹਲੀ ਨਾ ਕਰ, ਮੈਂ ਗੱਲ ਕਰੂੰ।
ਉਹ ਯਾਰ ਫਿਰ ਮੈਨੂੰ ਫੜ ਕੇ ਲਿਆਉਣੇ ਪੈਣੇ ਕਿਸੇ ਤੋਂ, ਮੈਂ ਹੱਲ ਕਰ ਦਿੰਦਾ ਪੈਸੇ ਦੇ ਕੇ ਤੁਰਨਾ ਹੁੰਦਾ।
ਆਪਦੀ ਤਾਂ ਕਬੀਲਦਾਰੀ ਆਪਾਂ ਤੋਂ ਲੋਟ ਨਹੀਂ ਆਉਂਦੀ, ਪਹਿਲਾਂ ਉਹਦੀ ਚੱਕ ਕੇ ਹੋ ਜਾਂਦੀ ਉਹਨੂੰ ਦੇ ਦਈਏ। ਆਪਾਂ ਨੇ ਵੀ ਘਰੇ ਸੌਦਾ ਪਾਣੀ ਲਿਆਉਣਾਗਾ, ਬਾਣੀਏ ਦੇਣੇ ਨੇ, ਸਪਰੇਅ ਵਾਲੇ ਦੇ ਪੈਸੇ ਦੇਣੇ ਨੇ, ਕੀ ਕੀ ਆਪਾਂ ਨੇ ਲੋਕਾਂ ਦੇ ਜਿਹਦੇ ਫੜੇ ਨੇ ਉਹਦੇ ਦੇਣੇ।
ਆ ਲੈ ਭੈਣੇ, ਮੈਂ ਤਾਂ ਆਪਦਾ ਫਰਜ਼ ਨਿਭਾਤਾ ਜਿਹੜਾ ਨਿਭਾਉਣਾ ਸੀ। ਬੇਬੇ ਆ ਫੜ ਪੈਸੇ ਆਪਦੇ, ਲੈ ਪੁੱਤ ਤੂੰ ਵੀ ਟੈਨਸ਼ਨ ਲਾ ਮਨ ਤੋਂ, ਤੂੰ ਹੀ ਫੜਾ ਪੈਸੇ।
ਹਾਂ ਪੁੱਤ।
ਉਹ ਪੈ ਜਾਂਦੇ ਯਾਰ, ਤੁਸੀਂ ਤਾਂ ਖਰਾਬ ਕਰੀ ਜਾਂਦੇ।
ਇੱਕ ਗੱਲ ਮੈਂ ਤੈਨੂੰ ਦੱਸਤੀ ਆ, ਗਣਿਆ ਦੇ, ਇਕੱਲਾ ਇਕੱਲਾ ਗਣਿਆਉਣਾ ਹੈ, ਠੀਕ ਹੈ? ਨਹੀਂ ਭੈਣ ਨੂੰ ਫੜਾ ਦੇ ਆਪਦੇ, ਠੀਕ ਹੈ ਨਾ?
ਓਏ ਆਪਾਂ ਕਿਹੜਾ ਭੱਜੇ ਜਾਂਦੇ ਤੈਨੂੰ ਵੀ।
ਹਾਂ, ਮੈਂ ਤਾਂ ਇੱਕ ਗੱਲ ਕਰ ਲਈ ਹੁਣ, ਜੇ ਗਾਹਾਂ ਨੂੰ ਭਾਈ ਅਸੀਂ ਤਾਂ ਵਾਹਨ ਨਹੀਂ ਰੱਖਦੇ ਹੈਗੇ,
ਅੱਛਾ ਬਈ।
ਠੀਕ ਹੈ? ਤੂੰ ਕਾਲੇ ਚੋਰ ਨੂੰ ਦੇ, ਜਿਹਨੂੰ ਮਰਜ਼ੀ ਦੇ।
ਲੈ ਜਦੋਂ ਮੈਂ ਕੋਈ ਬਈ ਦੇਖ ਲੈ ਮਾਂ, ਜਦੋਂ ਟੇਖਾ ਉੱਥੇ ਲੈਣ ਆ ਜਾਂਦੀ ਹੈ ਠੇਕਾ, ਉਹਦੀ ਇਹ ਆਈ ਮੇਰੇ ਨਾਲ ਲੜਾਈ ਕਰਨ ਲੱਗੀ।
ਦੇਖੇ ਨਾ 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 ਬਈ, ਅਸੀਂ ਤੇਰੇ ਨਾਲ ਕੋਈ ਲੜਾਈ ਨਹੀਂ। ਮੁੰਡਿਆ ਪੈਸੇ ਫੜਾ ਇੱਧਰ, ਆਪ ਆਪ ਗਿਣ ਲੈ ਪੈਸੇ, ਗਿਣ ਸਕਦੀ ਆਪਦੇ ਗਿਣਨੇ ਨੇ ਤੂੰ, ਠੀਕ ਹੈ?
ਅੱਗੇ ਲਾ ਭੂਆ, ਕਿਤੇ ਘਾਟ ਜਾਣ ਫਿਰ।
ਆਪਦੇ ਪੈਸੇ ਸਾਂਭ ਲੈ।
ਨਾ ਫਿਰ ਤੁਸੀਂ ਇੰਨੇ ਔਖੇ ਹੋ ਕੇ ਕਾਹਤੋਂ ਦਿੰਦੇ ਹੋ?
ਤੈਨੂੰ ਕੋਈ ਔਖੇ ਹੋ ਕੇ ਨਹੀਂ ਦਿੰਦੇ, ਹਜੇ ਤੱਕ ਕਣਕ ਨਹੀਂ ਤੁਲੀ ਹੈਗੀ, ਅਸੀਂ ਪੈਸੇ ਕਿੱਥੋਂ ਕ- ਕਰਕੇ ਦਿੰਦੇ
ਹੈ?
ਤੂੰ ਆ ਆਥਣ ਦਾ ਵੇਲਾ ਗਾ, ਤੂੰ ਤਾਂ ਦੋ ਮਹੀਨੇ ਪਹਿਲੀ ਖੜ ਜਾਨੀ ਆ ਕੇ, ਤੈਨੂੰ ਪਤਾ ਨਹੀਂ ਵੀ ਸਾਡੀ ਵੀ ਕਬੀਲਦਾਰੀ ਕਿੱਥੋਂ ਚੱਲਦੀ ਆ।
ਤੈਨੂੰ? ਸਾ
ਪਤਾ ਪੁੱਤ ਮੈਨੂੰ ਸਾਰਿਆਂ ਦਾ ਹੀ, ਹੁਣ ਮੈਂ ਕੀ ਕਰਾਂ?
ਜੇ ਤੈਨੂੰ ਪਤਾ ਹੁੰਦਾ ਤਾਂ ਤੂੰ ਇੰਨੀ ਅੱਚ ਵੀ ਨਾ ਕਰਦੀ।
ਨਾ ਮੇਰੀ ਤਾਂ ਗੱਲ ਸੁਣ ਲਓ ਵੀਰੇ, ਮੈਂ ਕਿਹੜਾ ਕੋਈ ਆਪਦੇ ਆਪ ਆਉਣੀ ਆ, ਜਿਨ੍ਹਾਂ ਤੇ ਵਿਆਹੀ ਆ ਉਹੀ ਮੈਨੂੰ ਭੇਜਦੇ ਨੇ।
ਨਹੀਂ ਅਸੀਂ ਕੋਈ ਭੱਜੇ ਨਹੀਂ ਸੀ ਜਾਂਦੇ,
ਹੁਣ ਦੱਸ ਉਹਨਾਂ ਨੂੰ ਮੈਂ
ਬਸ ਫਿਰ ਉਹੀ ਦੇ ਦੇਣਗੇ ਗਾਹਾਂ ਜਿਹਨੂੰ ਵਾਹਣ ਦੇਣਾ।
ਨੀ ਤੂੰ ਮੇਰੀ ਗੱਲ ਸੁਣ ਸਵਰਨਾ, ਚੁੱਪ ਕਰੋ ਪੁੱਤ, ਮੇਰੀ ਗੱਲ ਸੁਣ।
ਅਸੀਂ ਤਾਂ ਬਈ ਰੱਖਦੇ ਨਹੀਂ ਹੈਗੇ ਕੰਮ,
ਉਹ ਤੇਰੇ ਸਿਰ ਤਾਂ ਹੀ ਚੜੇ ਹੋਏ ਨੇ ਜੇ ਤੂੰ ਰੋਜ਼ ਲੈਣ ਆ ਜਾਨੀ ਐ।
ਹਾਂ ਮਾਂ,
ਚੁੱਪ ਕਰਕੇ ਮੇਰੀ ਸੁਣ ਲੈ ਗੱਲ, ਛੇ ਮਹੀਨੇ ਬਾਅਦ ਆ ਜਾਨੇ, ਫਸਲ ਤਾਂ ਪੱਕਦੀ ਵੀ ਨੀ, ਤਾਂ ਹੀ ਭੇਜ ਦਿੰਦੇ ਨੇ ਤੈਨੂੰ ਛੇ ਮਹੀਨੇ ਨਹੀਂ।
ਰੋਜ਼ ਕਿੱਥੇ ਆਉਣੀ ਆ ਮਾਂ, ਤੂੰ ਵੀ ਕਹਤਾ ਛੇ ਮਹੀਨੇ ਬਾਅਦ ਆਉਣੀ ਆ।
ਨਾ ਹਰੀ ਫਸਲ ਵੱਢ ਕੇ ਦੇ ਦਿਆ ਕਰਾਂਗੇ।
ਤੂੰ ਚੁੱਪ ਕਰਕੇ ਮੇਰੀ
ਹਰੀ ਮੈਂ ਕੀ ਕਰਨੀ ਆ?
ਤੂੰ ਆਪਦਾ ਦੂਜਿਆਂ ਨੂੰ ਦੇ ਦਿਆ ਕਰ।
ਸੁਣ ਗੱਲ। ਧੀ ਤਾਂ ਕਬਰਾਂ 'ਚ ਪਈ ਵੀ ਡੀਕਦੀ ਆ ਪੇਕਿਆਂ ਨੂੰ, ਪਾਗਲ ਨਾ ਹੋ।
ਹੁਣ ਮੇਰੀ ਗੱਲ ਸੁਣ ਲੈ, ਜੇ ਤੈਂ ਵਾਹਨ ਰੱਖਿਆ ਨਾ ਹਿਸਾਬ ਲਾ ਲਈ। ਮਾਂ ਚੁੱਪ ਕਰ ਜਾ ਤੂੰ ਵੀ, ਮੇਰੀ ਗੱਲ ਸੁਣ ਲੈ ਇੱਕ ਮਿੰਟ। ਹੁਣ ਜੇ ਤੈਂ ਵਾਹਨ ਰੱਖਿਆ ਨਾ ਹਿਸਾਬ ਲਾ ਲਈ, ਹੁਣ ਸਾਡਾ ਭਾਈ ਕਲੇਸ਼ ਹੋਊਗਾ ਆਪਸ ਵਿੱਚ ਘਰੇ, ਠੀਕ ਹੈ ਨਾ? ਅਸੀਂ ਵਾਹਨ ਨਹੀਂ ਰੱਖਣਾ ਹੈਗਾ।
ਅਸੀਂ ਤਾਂ ਰੱਖਦੇ ਨਹੀਂ ਜਿਹਨੂੰ ਦੇ ਬਾਣ ਨਾ ਦੇ।
ਚਾਹ ਪਾਣੀ ਪੀਣਾ ਤਾਂ ਬੈਠ ਜਾ, ਨਹੀਂ ਤੁਸੀਂ ਜਾ ਸਕਦੇ ਹੋ।
ਹਾਂ, ਜਿਹੜਾ ਤੈਨੂੰ ਵਾਹਣ ਦਾ ਪੰਜ ਹਜ਼ਾਰ ਵੱਧ ਦਿੰਦਾ, ਸਾਈ ਲੈ ਜਾ ਫੜ ਕੇ ਉਹਨੂੰ ਦੇ ਦੇ ਆਪਦਾ।
ਹਾਂ, ਹੁਣ ਜਾਂਦੀ ਹੋਈ ਤੂੰ ਪੁੱਛ ਲਈ, ਇੱਥੇ ਰੇਟ ਪੁੱਛ ਲਈ। ਆਲਾ ਪੈਂਹਠ ਨੂੰ ਲੈਂਦਾ ਤੇ ਅਸੀਂ ਸੱਤਰ ਲਾਤਾ,
ਤੂੰ ਸਾਡੇ ਘਰ ਦੀ ਧੀ ਆ ਤਾਂ ਤੈਨੂੰ ਹਜ਼ਾਰ ਰੁਪਏ ਅਸੀਂ ਆਏ ਠੇਕੇ 'ਚ ਵੱਧ ਦਿੰਦੇ ਸੀ, ਪਰ ਤੈਂ ਸਾਡੀ ਰੱਖੀ ਨਹੀਂ।
ਪੰਜ ਹਜ਼ਾਰ ਵੱਧ ਦਿੱਤਾ ਇਹਨਾਂ ਨੂੰ, ਪੈਂਹਠ ਨੂੰ ਚੜਦਾ ਸੀਗਾ, ਸੱਤਰ ਦਿੱਤਾ ਅਸੀਂ ਨੇ।
ਮੈਂ ਤਾਂ ਮੈਂ ਤਾਂ ਡੈਡੀ ਨੂੰ ਝੂਠ ਬੋਲਦਾ ਰਿਹਾ ਗਾ।
ਮੈਨੂੰ ਤਾਂ ਇਹ ਦੱਸਦਾ ਨਹੀਂਗਾ, ਅੱਧ ਦੱਸਦਾ ਮੈਨੂੰ ਇਹ। ਤੁਸੀਂ ਭਾਈ ਆਪਦਾ ਕਲੇਸ਼ ਨਾ ਕਰੋ।
ਕੁੜੀਏ ਚੁੱਪ ਕਰਕੇ ਮੇਰੀ ਸੁਣ ਲੈ ਗੱਲ, ਆਪਦੇ ਭਾਈ ਦੇ ਨਾਲ ਜ਼ਮੀਨ ਕਰਾ ਦੇ।
ਠੀਕ ਆ ਨਾ?
ਚੱਲ ਭਾਈ ਫਿਰ ਮੈਂ ਤਾਂ ਤੁਹਾਡੇ ਨੂੰ ਹੀ ਕਰਾ ਦਿੰਦੀ ਆ, ਨਾ ਕਿਸੇ ਨੇ ਠੇਕਾ ਮੰਗਣਾ,
ਹਾਂ ਨਾ ਠੇ-
ਨਾ ਭਾਈ,
ਨਾ ਕੋਈ ਠੇਕਾ
ਉਹ ਤੈਨੂੰ
ਫੇਰ ਤੁਹਾਡੇ ਘ- ਘਰੇ
ਲੈ ਕੇ ਝੱਲਦਾ
ਤੀਜੇ ਦਿਨ, ਮੇਰੀ
ਕਲੇਸ਼ ਹੋਊਗਾ,
ਹੈ।
ਸੁਣ ਗੱਲ,
ਘਰੇ ਕਲੇਸ਼
ਤੁਹਾਡੇ ਘਰੇ ਕਲੇਸ਼ ਹੋਊਗਾ
ਉਹਦੀ ਭੇਜ ਦਿੰਦੇ ਨੇ ਪਹਿਲਾਂ ਹੀ।
ਜ਼ਮੀਨ ਤੁਹਾਡੀ ਆ, ਤੁਹਾਡੇ ਕੋਲ ਹੀ ਰਹੂਗੀ, ਮੈਨੂੰ ਤਾਂ ਠੇਕੇ ਦੀ ਵੀ ਲੋੜ ਨਹੀਂ ਹੈਗੀ।
ਨਾ। ਫਿਰ ਇਹ ਤਾਂ ਤੁਹਾਨੂੰ ਪਹਿਲਾਂ ਨਹੀਂ, ਇੱਕ ਮਿੰਟ, ਗਲਤੀ ਮੇਰੇ ਪਿਓ ਦੀ ਹੈ, ਜਿਹੜਾ ਜਾਂਦਾ
ਹਾਂ
ਚੱਲ ਉਹ ਤਾਂ ਜਿਵੇਂ
ਹੋਇਆ ਜਾਂਦਾ
ਤੁਹਾਡੇ ਪਿਓ ਦੀ ਗਲਤੀ ਹੈ
ਮਰਜ਼ੀ ਆ
ਹੋਇਆ ਰਫੜ ਪਾ ਗਿਆ।
ਭਾਈ।
ਜੇ ਨਾ ਮੇਰੇ ਕਰਵਾ ਜਾਂਦਾ, ਮੇਰੇ ਜਵਾਕ ਦੇ ਕਰਵਾ ਜਾਂਦਾ, ਮੈਨੂੰ ਕੀ ਲੋੜ ਸੀ?
ਹਾਂ ਜੇ ਇਹਦੇ ਨਾਂ ਕਰਵਾਇਆ ਜਾਂਦਾ ਫਿਰ ਕਾਹਨੂੰ ਕਿੱਥੋਂ ਹੱਕਦਾਰ ਬਣਦੀ ਤੂੰ?
ਭਾਈ, ਕੀ ਕਰੀਏ, ਭੈਣਾਂ ਦਾ ਜੀ ਨਹੀਂ ਕਰਦਾ ਬਾਈ ਭੈਣ
ਹਾਂ,
ਸਹੁਰੇ ਚੰਬਲ ਕੇ ਭਾਈ ਵੀ ਪੈਸੇ ਆ ਜਾਂਦੇ ਨੇ ਹੈਂ।
ਭਾਈਆਂ ਨੂੰ ਤੰਗ ਕਰਨ ਨੂੰ। ਤੇ ਹੁਣ ਪਰਿਵਾਰ ਜ਼ਮੀਨ
ਇਹਨਾਂ ਨੂੰ ਤਾਂ ਮੌਜ ਬਣੀ ਪਈ ਹੈ ਵੀ ਸਾਨੂੰ ਪੈਸੇ ਮਿਲ ਜਾਂਦੇ ਨੇ।
ਹਾਂ ਇਹ ਤਾਂ ਉਹੀ ਗੱਲ ਹੋ ਰਹੀ ਹੈ ਫਿਰ, ਜਿਵੇਂ ਦਾਜ ਪਿੱਛੇ ਕੁੜੀਆਂ ਨੂੰ ਕਹਿੰਦੇ ਭਾਜਾ ਲਿਆ
ਭਾਈ ਮੇਰੇ ਤਾਂ ਇਹ ਪੈਸੇ
ਹਾਂ, ਬਸ ਫਿਰ ਉਹੀ ਗੱਲ ਹੈ ਵੀ ਸਾਡੇ ਨਹੀਂ ਭਾਈ ਨਿਭਦਾ ਤੁਹਾਡੇ ਨਾਲ, ਜਿਵੇਂ ਕਰਨਾ ਹੈ ਤੂੰ ਆਪਦੇ ਪਰਿਵਾਰ ਦੀ ਰਾਏ ਨਾਲ ਕਰ।
ਪੇਕਿਆਂ ਤੋਂ, ਉਹ ਗੱਲ ਇਹਦੇ ਨਾਲ ਕਰ ਰੱਖੀ ਹੈ। ਹਾਂ ਅੱਛਾ ਮੇਰੀ ਗੱਲ ਸੁਣ, ਠੇਕਾ ਲੈ ਕੇ ਤਾਂ ਉਹ ਹਾਜ਼ਮ ਕਰ ਲੈਂਦੇ ਨੇ, ਜੇ ਤੂੰ ਕੱਲ ਨੂੰ ਡੱਕਰਤੀ ਫਿਰ ਕਿੱਥੇ ਬੈਠੇਂਗੀ ਆ ਕੇ?
ਹੂੰ
ਭਾਈ ਦੇ ਬਾਹਰ ਚ ਡਿੱਗੇਂਗੀ
ਲੈ ਹੋਰ ਹੁਣ ਧੀਆਂ ਨੂੰ ਤਾਂ ਪੇਕਿਆਂ ਦਾ ਹੀ
ਫਿਰ।
ਤੈਨੂੰ
ਪੇਕਿਆਂ ਦੀ ਸਾਰ
ਸਹਾਰਾ ਹੁੰਦਾ।
ਉਹ ਦੂਜੇ ਕਿੰਨਾ ਕੁ ਔੜਦੇ ਨੇ, ਦੂਜੇ ਕਿੰਨਾ ਕੁ
ਹੁੰਦਾ, ਚੁੱਪ ਕਰਕੇ ਭਾਈ ਦੇ ਨਾਂ ਕਰਾ ਦੇ ਜ਼ਮੀਨ, ਮੈਂ ਤੈਨੂੰ ਦੱਸਾਂ,
ਚੱਲ ਬਾਈ
ਔੜਦੇ ਨੇ ਤੈਨੂੰ।
ਨਾਲੇ ਉਹ ਛਾਲੇ ਵਾਂਗੂ ਬਾਈ ਜੂ।
ਦੇਖ ਯਾਰ, ਮੇਰਾ ਤਾਂ ਬੀਪੀ ਵਧਿਆ ਪਿਆ ਭਾਈ, ਦੇਖ ਠੀਕ ਹੈ, ਜਿਹਨੂੰ ਮਰਜ਼ੀ ਵਾਹਣ ਦੇ, ਜਿਹਨੂੰ ਨਾ ਮਰਜ਼ੀ ਦੇ, ਠੀਕ ਹੈ, ਪੈਸੇ ਤੇਰੇ ਕੋਲੇ
ਪੁੱਤ ਮੇਰੀ ਸੁਣ ਗੱਲ, ਮੈਂ ਭੈਣ
ਮੈਂ
ਆ
ਨਾਲ
ਤਾਂ ਦੇਖ ਬਾਈ
ਗਏ।
ਗੱਲ ਕਰਦੀ ਆ।
ਮੇਰੀ ਗੱਲ ਸੁਣ ਵੀਰੇ,
ਮੈਂ ਪੰਜੀ ਪੰਜੀ ਲਿਆ ਕੇ ਦਿੱਤੀ ਹੈ ਤੈਨੂੰ, ਮੈਂ ਕਿਸੇ ਤੋਂ ਵਿਆਜ ਤੇ ਫੜ ਕੇ ਲਿਆਂਦੇ ਜੇ ਕੁਛ ਕਰਿਆ
ਮੈਨੂੰ ਤਾਂ ਦੇਖ ਵੀਰੇ ਮੇਰੀ ਗੱਲ ਸੁਣ, ਮੇਰੀਆਂ ਖੁੱਲ ਗਈਆਂ ਅੱਖਾਂ, ਤੁਹਾਡੇ ਬਿਨਾਂ ਮੈਨੂੰ ਸਰਦਾ ਨਹੀਂ, ਤੁਹਾਡੇ ਨਾਲ ਹੀ ਮੇਰੇ ਪੇਕੇ ਨੇ, ਮੈਨੂੰ ਕਿਸੇ ਜ਼ਮੀਨ ਦਾ ਉਹ ਨਹੀਂ।
ਪੇਕੇ ਨੇ ਹੈਂ ਹੈ ਹੈ ਸਿਆਣੀ ਬਣ, ਸਿਆਣੀ ਬਣ ਮੇਰੀ ਧੀ, ਹਾਂ ਸਿਆਣੀ ਬਣ,
ਆ ਚੱਕੋ ਆਪਦਾ ਠੇਕਾ, ਨਾ ਮੈਂ ਪੈਸੇ ਲੈ ਕੇ ਜਾਵਾਂ, ਚਲੋ ਮੇਰੇ ਨਾਲ ਨਾ ਮੈਂ ਤੁਹਾਡੇ ਨਾਲ ਜ਼ਮੀਨ ਕਰਾਂ।
ਨਾ ਭਾਈ, ਆਪਦੇ ਘਰੇ ਰਾਏ ਕਰ ਲੈ ਤੂੰ ਇੱਕ ਵਾਰੀ, ਆ ਜਾ ਕੇ ਪੈਸੇ।
ਉੱਥੇ ਹੀ ਰਹੋ। ਨਾ ਨਾ ਰਹਿ ਕੀਤੀ ਹੋਈ ਆ ਬਈ, ਨਾ ਨਾ ਬਸ ਮੈਨੂੰ ਮੇਰੇ ਪੇਕਿਆਂ ਦੀ ਲੋੜ ਹੈ, ਮੈਨੂੰ ਜ਼ਮੀਨ ਦੀ ਲੋੜ ਨਹੀਂ।
ਨਾ ਨਾ, ਇੱਕ ਵਾਰੀ ਰਾਏ ਜ਼ਰੂਰ ਕਰ ਲੈ, ਕੱਲ ਨੂੰ ਫੇਰ ਕੋਈ ਗੱਲਬਾਤ ਹੋਊਗੀ ਸਾਨੂੰ ਫੇਰ ਤੂੰ ਕਹੇਂਗੀ।
ਲੈ ਪੁੱਤ।
ਕੱਲਾ ਪੈਸਾ ਨਹੀਂ ਭਾਈ ਕੁਛ ਹੁੰਦਾ,
ਉਹੀ ਤਾਂ ਗੱਲ ਹੈ।
ਨਹੀਂ ਨਹੀਂ ਮੇਰੀ ਅੱਖਾਂ
ਨਾ ਨਾ ਨਾ
ਪੈਸੇ ਨਾਲ ਨਹੀਂ
ਰਿਸ਼ਤੇਦਾਰੀ ਰਿਸ਼ਤੇਦਾਰੀ ਵੱਡੀ ਹੁੰਦੀ ਹੈਗੀ, ਪੈਸਾ ਨਹੀਂ
ਪੈਸੇ ਨਾਲ ਨਹੀਂ ਵੱਡਾ ਹੁੰਦਾ, ਨਾ ਨਾ
ਨਾ ਨਾ ਭੈਣ ਭਾਈ ਜ਼ਰੂਰੀ ਨੇ ਮੈਨੂੰ ਤਾਂ, ਮੇਰੇ
ਵੱਡਾ ਹੁੰਦਾ।
ਭਾਈ ਭੈਣ ਭਾਈ ਜ਼ਰੂਰੀ ਨੇ ਪੁੱਤ।
ਭਾਈ ਭਤੀਜੇ ਜ਼ਰੂਰੀ,
ਹਾਂ,
ਹਾਂ ਨਾ
ਮਾਂ ਕਿਹੜਾ ਸਾਰੀ ਉਮਰ ਰਹੂ।
ਪੈਸਾ ਤਾਂ ਹੱਥਾਂ ਦੀ ਮੈਲ ਆ,
ਨਾ ਨਾ ਅੱਖਾਂ ਦੀ
ਪੈਸਾ ਹੱਥਾਂ ਦੀ ਮੈਲ ਹੈਗੀ।
ਦੀ ਕਮਾਲਾ
ਆਪਾਂ ਨੇ ਮੁੰਡੇ ਪੈਸੇ ਨਹੀਂ ਰੱਖਣੇ ਹੈਗੇ, ਪੈਸੇ ਕਿਹੜਾ ਕੁੜੀ
ਚਲੋ
ਨਾ ਆ ਤੇਰੇ
ਹੁੰਦੇ
ਨਾ।
ਨਾ ਬਾਈ
ਪੈਸੇ ਬੰਦ ਨੇ
ਨਾ, ਇਹ ਐਤਕੀ ਅਸੀਂ ਨਹੀਂ ਰੱਖਦੇ।
ਨਹੀਂ ਪੁੱਤ ਮੇਰੀ ਸੁਣ, ਇੱਕ ਮਿੰਟ ਗੱਲ ਸੁਣ ਤੂੰ।
ਮੇਰੀ ਗੱਲ ਸੁਣ ਵੀਰੇ ਇੱਕ ਮਿੰਟ, ਤੁਸੀਂ ਆਪਦੀ
ਗਾਹਾਂ ਨੂੰ ਮੈਂ ਕੁਛ ਮਰਜ਼ੀ ਕਰੇ, ਐਤਕੀ ਅਸੀਂ ਪੈਸੇ ਨਹੀਂ ਰੱਖਦੇ।
ਨਹੀਂ
ਕਬੀਲਦਾਰੀ ਸੈੱਟ ਕਰੋ
ਯਾਰ ਮੇਰਾ ਬੀਪੀ ਵਧਿਆ
ਤੁਸੀਂ ਨਹੀਂ
ਜਦੋਂ ਮੇਰੀ
ਪਿਆ, ਮੈਂ ਨਹੀਂ ਬਹਿੰਦਾ ਹੈਗਾ ਇੱਥੇ, ਮੈਂ ਚੱਲਿਆ, ਪੈਸੇ ਦੇ ਕੇ ਤੋਰਨਾ ਕੁੜੀ ਨੂੰ, ਠੀਕ ਹੈ,
ਪੁੱਤ ਬਦਾਰਾ, ਤੂੰ ਪਾਣੀ ਪੀ ਦੇ ਤੇਰੇ ਪਾਪੇ ਨੂੰ ਪੁੱਤ ਠੰਡਾ ਹੈਂ।
ਦੇਖ ਵੀਰੇ ਮੇਰੀ ਗੱਲ ਤਾਂ ਸੁਣ
ਪੈਸੇ ਨਹੀਂ ਰੱਖਣੇ।
ਸਾਨੂੰ ਰਾਤ ਨੂੰ ਨੀਂਦ ਨਹੀਂ ਆਉਂਦੀ ਹੈਗੀ,
ਲੈ,
ਉਹ ਯਾਰ ਆਪਾਂ ਪੈਸੇ ਰੱਖਣੇ ਨਹੀਂ ਹੈਗੇ ਐਤਕੀ, ਠੀਕ ਹੈ।
ਕਲੇਸ਼ ਪਾ ਕੇ ਤੇਰੇ
ਗਾਹਾਂ ਨੂੰ ਪੰਜ ਕਰੇ ਪੰਜਾਹ ਕਰੇ, ਵਾਲੇ ਦੀ ਮਰਜ਼ੀ ਹੈ।
ਨਹੀਂ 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 ਹੁਣ
ਤੇਰੇ ਪੈਸੇ ਨੇ ਸਾਡੇ ਘਰੇ ਕਲੇਸ਼।
ਹਾਂ
ਇਹ ਮੇਰੀ ਸੁਣ ਗੱਲ,
ਦੇਖ ਮੇਰੀ ਗੱਲ
ਭਾਈ, ਸਾਡੇ ਘਰੇ ਹੋਊਗਾ ਕਲੇਸ਼, ਅਸੀਂ ਪੈਸੇ ਨਹੀਂ ਰੱਖਣੇ ਹੈਗੇ।
ਹੁਣ ਤਾਂ ਤੇਰੇ ਨਾਂ ਕਰਾਉਂਦੀ ਆ, ਹੁਣ ਤਾਂ ਤੁਹਾਡੇ ਨਾਂ ਕਰਾ ਰਹੀ
ਦੇਖ ਲੈ ਮਾਂ,
ਨਾ ਨਾ ਕੁਛ ਕਰਵਾਵੇ, ਅਸੀਂ ਤਾਂ ਕਰਵਾਉਂਦੇ ਨਹੀਂ।
ਫਿਰ ਤੂੰ ਮੇਰੀ ਗੱਲ ਨਹੀਂ ਮੰਨਦਾ।
ਮੈਂ ਨਹੀਂ ਮੰਨਦਾ ਕਿਸੇ ਦੀ, ਮੈਂ ਇਹਨੂੰ ਪੈਸੇ ਦੇਤੇ, ਆਪਦਾ ਜੋ ਮਰਜ਼ੀ ਕਰੇ।
ਦੇਖ ਲੈ ਮਾਂ ਕਿਵੇਂ ਆਕੜਦੇ ਨੇ ਮੈਨੂੰ, ਇਹਦਾ ਮਤਲਬ ਅੱਜ ਮੇਰੇ ਪੇਕਿਆਂ ਚੋਂ ਤੀਰ ਮੁੱਕ ਗਿਆ।
ਹਾਏ ਤਾਂ ਜੇ ਤੂੰ ਬਾਗੀ ਲੈ ਕੇ ਮੇਰੇ ਨਾਲ ਖਬਰਾਂ ਕੀ ਕਰਨਗੇ, ਲੈ ਕੇ ਨਾ ਜਾਈ ਕੁੜੀਏ ਪੈਸੇ ਜੇ ਤੂੰ ਚੰਗੀ ਚਾਹੁੰਦੀ ਆ।
ਮੈਂ ਤਾਂ ਇਹਨਾਂ ਨੂੰ ਕਿਹਾ ਵੀ ਦੇਖ ਮੇਰੇ ਪੇਕੇ ਜ਼ਰੂਰੀ ਨੇਗੇ।
ਨਾ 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 ਲੈ ਕੇ ਨਾ ਜਾਈ, ਨਾਲ ਤਾਂ ਮੇਰਾ ਕਰਾਦਰ ਵਧੂਗਾ, ਠੀਕ ਆ ਨਾ?
ਦੇਖ ਪੁੱਤ ਮੇਰੀ ਸੁਣ ਗੱਲ, ਤੁਸੀਂ ਆ ਚੱਲ ਤੇਰੇ ਨਾਂ ਮੈਂ ਜ਼ਮੀਨ ਆਪਦੀ ਤੇਰੇ ਨਾਂ ਕਰਾਉਣੀ, ਠੀਕ ਹੈ?
ਮੈਨੂੰ ਹੱਸ ਕੇ ਰੋਟੀ ਦਿਆ ਕਰਨਗੇ, ਨਾਲੇ ਤੇਰੇ ਕੋਲ ਸੰਧਾਰਾ ਲੈ ਕੇ ਭੱਜ ਕੇ ਜਾਇਆ ਕਰਨਗੇ। ਤੇਰਾ ਸੰਧਾਰਾ ਕਿਉਂ ਬੰਦ ਕਰ ਰੱਖਿਆ?
ਮੈਨੂੰ ਨਾ ਪੈਸਿਆਂ ਦੀ ਲੋੜ ਆ, ਮੈਨੂੰ ਕਾਸੇ ਦੀ ਲੋੜ ਨਹੀਂ।
ਤੇਰਾ ਸੰਧਾਰਾ ਬੰਦ ਹੀ ਕਰ ਰੱਖਿਆ ਵੀ ਪੈਸੇ ਤਾਂ ਲੈ ਜਾਂਦੀ ਐ, ਹੁਣ ਤੇਰਾ ਸੰਧਾਰਾ ਦੇਖੀ ਆਉਂਦਾ, ਸਮਝ ਗਈ?
ਹਮ।
ਨਾਲੇ ਤੇਰੇ ਸਿਰ ਤੇ ਉਹ ਚੜਦੇ ਨੇ।
ਚੱਲ ਸਾਨੂੰ ਨਹੀਂ ਪਤਾ, ਸਾਡਾ ਜਲੂਸ ਨਾ ਕੱਢ ਸ਼ਰੀਕੇ ਚ, ਸਾਨੂੰ ਕੋਈ ਲੋੜ ਨਹੀਂ ਹੈਗੀ, ਠੀਕ ਹੈ?
ਹਾਂ ਕੋਈ ਜਲੂਸ ਨਹੀਂ ਨਿਕਲਦਾ ਮੁੰਡਾ, ਚੁੱਪ ਕਰ ਜਾ ਤੂੰ। ਅੰਦਰ ਹੀ ਅੰਦਰ ਗੱਲ ਐ, ਕਿਸੇ ਦੇ ਦੂਜੇ ਦੇ ਕੰਨੀ ਦੀ ਗੱਲ ਪਈ।
ਤੁਸੀਂ ਮੈਨੂੰ ਪਤਾ ਵੀ ਮੈਂ ਸਮਝਾ ਸਮਝ ਗਈ ਕੁੜੀ, ਇਹਦੇ ਖਾਨੇ 'ਚ ਵੜ ਗਈ।
ਨਾ ਮਾਂ, ਮੈਂ ਇਹਨਾਂ ਦੇ ਨਾਲ ਜ਼ਮੀਨ ਕਰਾ ਕੇ ਜਾਊਂਗੀ।
ਨਾ ਹਾਂ, ਜ਼ਮੀਨ ਨਾ ਕਰਾ ਦੇ ਪੁੱਤ ਇਹਨਾਂ ਦੀ।
ਮੈਨੂੰ ਕੋਈ ਪੈਸੇ ਦੀ
ਹਾਂ, ਨਾ ਨਾ,
ਤੂੰ ਹੁਣ ਆਪਦਾ ਠੇਕਾ ਲੈ ਜਾ ਕਰ।
ਪੈਸਿਆਂ ਨਾਲ ਭਾਈ ਨਹੀਂ ਮਿਲਦਾ, ਪੈਸਿਆਂ ਨਾਲ ਪੇਕੇ ਨਹੀਂ ਮਿਲਦੇ।
ਨਾ ਬਈ, ਮੈਂ ਠੇਕਾ ਵੀ ਨਹੀਂ ਲੈ ਕੇ ਜਾਣਾ।
ਨਾ,
ਨਾ ਮੈਨੂੰ ਕਾਹਦੀ ਲੋੜ
ਲੋਕ ਤਾਂ ਕਹਿੰਦੇ ਸੀਗੇ ਵੀ ਭੂਆ ਭੂਆ ਘਰ ਦੀ ਹੁੰਦੀ ਆ ਕੁੜੀ, ਧੀ ਧਿਆਣੀ ਹੁੰਦੀ ਆ।
ਸਿਆਣੀ ਬਣ ਜਾ। ਘਰ ਦੀ ਉਹ ਰਹੂਗੀ ਪੁੱਤ, ਘਰ ਦੀ ਉਹ ਰਹੂਗੀ।
ਇਹ ਭੂਆ ਧੀ ਧਿਆਣੀ ਕਾਹਨੂੰ ਆ?
ਘਰ ਪਰ ਨਾ ਧੀ ਧਿਆਣੀ
ਇਹਦਾ ਪੈਸੇ ਦਾ ਲਾਲਚ ਆ,
ਕੀ ਤਾਂ ਕਰਦੀ ਹੋਈ ਹੁੰਦੀ ਐ।
ਵੇ ਬਣੂਗੀ ਧੀ ਧਿਆਣੀ, ਸੁਣ ਲਿਆ ਕਰ ਗੱਲ ਤੂੰ।
ਠੇਕਾ ਲੈਂਦੀਆਂ ਨੇ ਕੁੜੀਆਂ ਇਹ ਘਰ ਦੀਆਂ।
ਚੱਲ ਕੋਈ ਨਾ, ਤੁਸੀਂ ਚੁੱਪ ਕਰੋ ਬਸ, ਕੋਈ ਗੱਲ ਨੀ।
ਉਹੀ ਭੜਕੀ ਜਾਂਦੇ ਹੋ ਤੁਸੀਂ।
ਕੋਈ ਨਾ, ਮਾਂ ਬੈਠੀ ਆ, ਮਾਂ ਸਮਝਾ ਦੂਗੀ, ਤੁਸੀਂ ਕਿਉਂ ਟੈਨਸ਼ਨ ਲੈਤੀ?
ਮੈਂ ਸਮਝਾਉਣ ਲੱਗ ਰਹੀ ਹਾਂ, ਮੈਂ ਉਹੀ ਬੈਠੀ ਹਾਂ, ਫਿਰ ਮੇਰੇ ਦੇ ਦੋ ਗਲ ਗੁੱਠਾ।
ਚੱਲ ਮਾਂ, ਮੈਂ ਇਹਨਾਂ ਦੇ ਨਾਲ ਜ਼ਮੀਨ ਕਰਾ ਕੇ ਜਾਊਂਗੀ, ਉਹਨਾਂ ਚਿਰ ਮੈਂ ਜਾਂਦੀ ਨਹੀਂ।
ਹਾਂ, ਕਰਾਇਆ ਦੇ ਪੁੱਤ, ਹਾਂ, ਮੇਰੀ ਧੀ ਬਣ ਕੇ ਇਹਨਾਂ ਦੇ ਨਾਲ ਜ਼ਮੀਨ ਕਰਾ ਦੇ, ਸਿਆਣੀ ਬਣ ਕੇ।
ਚੱਲ ਤੁਸੀਂ ਕਰੋ ਆਪ ਚ ਗੱਲਾਂ, ਮੈਂ ਤਾਂ ਕੰਮ ਆ ਜਾਣਾਗਾ।
ਹਾਂ।
ਲੈ ਭੂਆ, ਚਾਹ ਪੀ ਲੈ ਕੋਈ।
ਹੈਂ।